ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ। ਗੱਜ ਕੇ ਬੋਲੋ, ਜਿੰਨਾ ਚਿਰ ਬੋਲੇ ਨਾ ਸਵਾਦ ਨਹੀਂ ਆਉਣਾ ਵਿਚਾਰ ਕਰਨ ਦਾ। ਪਰ ਜਿੰਨੇ ਕੁ ਬੈਠੇ ਆ, ਲਾਭ ਖੱਟੀਏ ਇੱਥੋਂ ਸਾਰੇ ਗੱਜ ਕੇ। ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ। ਅੱਛਾ, ਇੱਥੋਂ ਤੱਕ ਇੱਕ ਗੱਲ ਕੰਪਲੀਟ ਹੈ ਵੀ ਬਾਣੀ ਗਾਉਣਾ ਭਗਤੀ ਹੈ। ਸਾਡੀ ਭਗਤੀ ਕੀ ਹੈ? ਬਾਣੀ ਗਾਉਣਾ। ਫਿਰ ਆਪਾਂ ਗਾਉਣ ਦੀ ਗੱਲ ਵੀ ਕਰਾਂਗੇ, ਗਾਉਣਾ ਕੀ ਹੁੰਦਾ। ਅਗਲੀ ਪੰਕਤੀ 'ਚ ਮਹਾਰਾਜ ਕਹਿੰਦੇ ਵੀ ਕੱਲੇ ਗਾਉਣ ਵਾਲੇ ਆਪਣੇ ਆਪ ਨੂੰ ਹੰਕਾਰ ਨਾ ਕਰਕੇ ਬਹਿ ਜਾਓ ਵੀ ਅਸੀਂ ਤੇ ਬੜੀ ਗਾਉਂਦੇ ਆ। ਮਹਾਰਾਜ ਕਹਿੰਦੇ ਕੋਈ ਮਾਰਕਾ ਨਹੀਂ ਮਾਰ ਲਿਆ ਤੁਸੀਂ, ਗਾਉਣ ਤੱਕ ਕੋਈ ਵੱਡੀ ਗੱਲ ਨਹੀਂ ਹੋ ਗਈ। ਅੱਛਾ ਮਹਾਰਾਜ, ਸਾਨੂੰ ਤਾਂ ਲੱਗਿਆ ਵੀ ਗਾ ਲਈ ਬਹੁਤ ਹੈ। ਕਹਿੰਦੇ ਨਾ, ਗਾਵਿਆ ਸੁਣਿਆ, ਗਾਵਿਆ ਸੁਣਿਆ, ਤਿਨ ਕਾ ਹਰ ਥਾਇ ਪਾਵੈ। ਹਰ ਰਾਰੇ ਨੂੰ ਸਿਹਾਰੀ ਹੈ ਉੱਥੇ, ਜਿਹਦਾ ਅਰਥ ਹੈ ਪਰਮਾਤਮਾ ਗਾਇਆ ਤੇ ਸੁਣਿਆ ਉਹਨਾਂ ਦਾ ਥਾਂ ਪਾਉਂਦਾ। ਕਿੰਨਾਂ ਦਾ ਮਹਾਰਾਜ? ਇਹਦਾ ਮਤਲਬ ਹਰ ਇੱਕ ਦਾ ਗਾਇਆ ਨਹੀਂ ਪ੍ਰਵਾਨ ਹੁੰਦਾ। ਹੁਣ ਮੇਰੇ ਵਰਗੇ ਜੇ ਗਾਣ ਵਾਲੇ ਕਹਿਣ ਵੀ ਆਪਾਂ ਤਾਂ ਬੜੀ ਗਾਉਂਦੇ ਪ੍ਰਵਾਨ ਨਾ, ਮਹਾਰਾਜ ਕਹਿੰਦੇ ਇੱਥੇ ਬੜੀ ਦੁਨੀਆ ਗਾਉਣ ਵਾਲੀ ਹੈ। ਗਾਵੈ, ਇੱਥੇ ਤਾਂ ਸਾਰੀ ਦੁਨੀਆ, ਸੋਦਰ ਵਾਲੀ ਪੌੜੀ ਪੜ੍ਹੋ, ਸੌ ਪੁਰਖ ਵਾਲੀ ਪੌੜੀ ਪੜ੍ਹੋ, ਉੱਥੇ ਸਾਰੀ ਗੱਲ ਹੀ ਹੈ ਸਵੇਰੇ ਸ਼ਾਮ ਮਹਾਰਾਜ ਕਹਿੰਦੇ ਗਾਵੈ ਈਸ਼ਰ, ਬ੍ਰਹਮਾ, ਇੰਦ, ਕੌਣ ਨਹੀਂ ਗਾਉਂਦਾ ਇੱਥੇ? ਪਰ ਉੱਥੇ ਵੀ ਮਹਾਰਾਜ ਨੇ ਪਤਾ ਕੀ ਕਿਹਾ? ਹੋਰ ਕੇਤੇ ਤੁਧਨੋ ਗਾਵਨ ਸੇ ਮੈਂ, ਕੀ ਫਰਕ ਪੈਂਦਾ, ਕਹਿੰਦੇ ਗਾਈ ਜਾਂਦੇ ਨੇ। ਅੱਛਾ, ਅਸੀਂ ਪਤਾ ਕੀ ਕਹੀ ਜਾਂਦੇ ਆ? ਮਹਾਰਾਜ ਕਹਿੰਦੇ ਆ ਬ੍ਰਹਮਾ ਵੀ ਗਾਉਂਦਾ। ਕਿਸੇ ਬ੍ਰਹਮੇ ਦੀ ਵਡਿਆਈ ਭਰਾਵੋ ਨਹੀਂ ਲਿਖੀ ਗੁਰੂ ਗ੍ਰੰਥ ਸਾਹਿਬ 'ਚ। ਇਹ ਰੱਬ ਦੀ ਵਡਿਆਈ ਹੈ, ਇਹ ਨਿਰੰਕਾਰੀ ਬਾਣੀ ਹੈ, ਇਹ ਬੰਦਿਆਂ ਦੀ ਬਾਣੀ ਨਹੀਂ ਹੈ। ਇਹਦੇ ਬਾਰੇ ਲਿਖਿਆ, ਵਾਹ ਵਾਹ ਬਾਣੀ ਨਿਰੰਕਾਰ ਹੈ। ਤੇ ਨਾਲ ਅੱਗੇ ਮਹਾਰਾਜ ਨੇ ਲਿਖਿਆ, ਭੁਲੇਖਾ ਨਾ ਖਾ ਜੀਂ ਸਿੱਖਾ, ਤਿਸ ਜੇਵਡ ਅਵਰ ਨਾ ਕੋਈ। ਐਵੇਂ ਨਾ ਜਣੇ ਖਣੇ ਅਗਾੜੀ ਸਿਰ ਸੁੱਟ ਦਿਆ ਕਰੋ, ਇਹਦੇ ਵਰਗਾ ਕੋਈ ਨਹੀਂ ਹੈ। ਹੁਣ ਕਿਹੜੇ ਪ੍ਰਵਾਨ ਨੇ? ਗੱਜ ਕੇ ਪੜ੍ਹਿਓ ਇੱਕ ਵਾਰ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ।